ਅਕਾਲੀ ਦਲ ਭਾਈ ਲਾਲੋ ਜੀ ਤੇ ਅੱਜ ਸੱਦੇ ਗਏ ਸਰਦਾਰ ਗੁਰਦੀਪ ਸਿੰਘ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਅੱਜ ਸੰਗਤਾਂ ਦੇ ਦਰਸ਼ਨ ਕਰਾਏ ਹਨ। ਮੈਂ ਸਟੇਜ ਸੈਕਟਰੀ ਸਾਹਿਬ, ਬੁਲਾਰਿਆਂ ਦਾ, ਸਮੂਹ ਬੀਬੀਆਂ ਦਾ, ਭੈਣਾਂ ਬਜ਼ੁਰਗਾਂ ਦਾ ਮੈਂ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫੋਟੋ ਲੱਗੀ ਹੋਈ ਹੈ ਮਹਾਰਾਜਾ ਰਣਜੀਤ ਸਿੰਘ ਜੀ। ਮਹਾਰਾਜਾ ਰਣਜੀਤ ਸਿੰਘ ਜੀ ਆਪ ਜੀ ਦੇ ਹੀ ਪਰਿਵਾਰਾਂ ਦੇ ਵਿੱਚੋਂ ਸਨ ਜਿਨ੍ਹਾਂ ਨੇ ਆਪਣਾ ਵੱਖਰਾ ਸੂਬਾ, ਵੱਖਰਾ ਇਤਿਹਾਸ, ਵੱਖਰਾ ਪੰਜਾਬ ਬਣਾਇਆ। ਆਤੰਕੇਤ ਚਾਲੀ ਸਾਲ ਰਾਜ ਕਰਨ ਤੋਂ ਬਾਅਦ ਚਲਾਣਿਆ ਹੋਇਆ। ਉਸ ਉਪਰੰਤ ਆਪਣੇ ਉੱਪਰ, ਸਾਡੇ ਗਰੀਬ ਸਮਾਜ ਦੇ ਉੱਪਰ, ਸਿੱਖ ਪਰਿਵਾਰਾਂ ਦੇ ਉੱਪਰ ਅੰਗਰੇਜ਼ ਸਰਕਾਰ ਦਾ ਅਠਾਰਾਂ ਸੌ ਇਕਹੱਤਰ ਦੇ ਵਿੱਚ ਐਕਟ ਲੱਗਿਆ। ਦੇਸ਼ ਆਜ਼ਾਦੀ ਹੋਈ। ਦੇਸ਼ ਆਜ਼ਾਦੀ ਹੋਣ ਤੋਂ ਬਾਅਦ ਉਹਨਾਂ ਨੇ ਪਾਰਲੀਮੈਂਟ ਬੈਠੀ। ਪਾਰਲੀਮੈਂਟ ਬੈਠਣ ਤੋਂ ਬਾਅਦ ਉਹ ਐਕਟ ਕੱਢਿਆ ਗਿਆ। ਦੇਸ਼ ਆਜ਼ਾਦੀ ਤੋਂ ਪੰਜ ਸਾਲ ਸੋਲਾਂ ਦਿਨ ਬਾਅਦ ਸਾਡੇ ਉੱਪਰ ਡੀ ਐਨ ਟੀ, ਟੱਪਰੀ ਵਾਸ ਵਿਮੁਕਤ ਘੁਮੰਤਰੂ ਕਬੀਲਿਆਂ ਦੇ ਉੱਪਰ ਉਹ ਐਕਟ ਕੱਢਿਆ ਗਿਆ ਸੀ। ਉਸ ਤੋਂ ਪਹਿਲਾਂ ਅੰਗਰੇਜ਼ਾਂ ਨੇ ਜਿਹੜਾ ਸਾਡੇ ਉੱਪਰ ਐਕਟ ਲਾਇਆ ਸੀ, ਜਰਾਇਮ ਪੇਸ਼ਾ ਐਕਟ ਲਾਇਆ ਸੀਗਾ, ਨਜਾਇਜ਼ ਹਥਿਆਰ ਰੱਖਣ ਦਾ, ਲੁੱਟਮਾਰ ਕਰਨ ਦਾ ਜਾਂ ਕੋਈ ਐਸਾ ਸਾਡੇ ਉੱਪਰ ਐਕਟ ਜਿਹੜਾ ਲਾਇਆ ਸੀ, ਉਹ ਭਾਰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੰਜ ਸਾਲ ਸੋਲਾਂ ਦਿਨ ਬਾਅਦ ਉਹ ਐਕਟ ਕੱਢਿਆ ਗਿਆ। ਜਿੰਨਾ ਵੀ ਪੰਜਾਬ ਦਾ, ਭਾਰਤ ਦਾ ਟੱਪਰੀਵਾਸ ਕਬੀਲਾ, ਡੀਐਨਟੀ, ਘੁਮੰਤਰੂ, ਟ੍ਰਾਈਬਲ ਕਬੀਲਾ, ਜਿੰਨਾ ਸਾਰਾ ਇਕੱਠਾ ਹੋ ਕੇ ਭਾਰਤ ਦੇ ਵਿੱਚ ਇਕੱਤੀ ਅਗਸਤ ਮਨਾਉਂਦੇ ਆਏ ਆ ਪੱਚੀ ਤੀਹ ਸਾਲਾਂ ਤੋਂ।
ਆਉਂਦੇ ਹੋਣੇ।
ਜਿੰਨਾ ਵੀ ਆਪਣਾ ਕਬੀਲਾ ਹੈ, ਉਹ ਮਨਾਉਂਦੇ ਆਏ ਆ ਔਰ ਸਰਕਾਰਾਂ ਤੋਂ ਇਹ ਮੰਗ ਕਰਦੇ
ਆਏ ਅਸੀਂ
ਬੈਠ ਜਾ ਕਰੋ, ਨਾ ਖਰਾਬ ਕਰਿਆ ਕਰੋ।
ਆਏ ਆ ਅੱਜ ਤੱਕ ਵੀ ਸਾਨੂੰ ਜਿਹੜਾ
ਬਹਿ ਜਾ
ਬਾਥਰੂਮ ਚੱਲੇ, ਆ ਜਾਂਦੇ ਅਸੀਂ।
ਹੱਕ ਦੇਸ਼ ਆਜ਼ਾਦ ਹੋਣ ਤੋਂ ਬਾਅਦ
ਬਹਿ ਜਾ, ਬਹਿ ਦੋਵਾਂ ਇਕੱਠਾ
ਬਾਥਰੂਮ
ਨਹੀਂ ਮਿਲਿਆ,
ਇਕੱਠੇ
ਚੱਲੇ, ਆ ਜਾਂਦੇ ਆ।
ਉਹ ਮਿਲਣਾ ਚਾਹੀਦਾ।
ਬਹਿ ਜਾ, ਬਹਿ ਜਾ, ਖਰਾਬ ਨਾ ਕਰਿਆ ਕਰੋ।
ਚਾਹੇ ਕਿਸੇ ਦੀ ਵੀ ਸਰਕਾਰ ਆਉਂਦੀ ਰਹੀ ਆ, ਸੂਬਾ ਸਰਕਾਰਾਂ ਹੋਣ ਜਾਂ ਸੈਂਟਰ ਸਰਕਾਰਾਂ ਹੋਣ, ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਨੂੰ ਹੱਕ ਨਹੀਂ ਦਿੱਤਾ। ਉਸ ਹੱਕ ਨੂੰ ਮੰਗਦਿਆਂ ਸਾਨੂੰ ਪਝੱਤਰ ਸਾਲ ਅੱਜ ਬੀਤ ਚੁੱਕੇ ਹਨ। ਦੇਸ਼ ਆਜ਼ਾਦ ਹੋਏ ਨੂੰ ਪਝੱਤਰ ਸਾਲ ਹੋ ਗਏ ਹਨ ਤੇ ਬੇਸ਼ੱਕ ਸਾਨੂੰ ਚਾਹੇ ਸਾਨੂੰ ਆਰਕਸ਼ਣ ਦਿੱਤਾ ਹੋਇਆ ਔਰ ਚਾਹੇ ਕਿੰਨੇ ਵੀ ਹੱਕ ਦਿੱਤੇ ਹੋਏ ਨੇ, ਉਹ ਸਾਨੂੰ ਹੱਕ ਨਹੀਂ ਮਿਲਦੇ। ਸਾਡੇ ਸਰਪੰਚ ਕਿੱਥੇ ਹਨ? ਸਾਡੇ ਐਮਸੀ ਕਿੱਥੇ ਹਨ? ਸਾਡੇ ਪ੍ਰਧਾਨ ਕਿੱਥੇ ਹਨ? ਸਾਡੇ ਐਮਐਲਏ, ਐਮਪੀ ਕਿੱਥੇ ਹਨ? ਸਾਨੂੰ ਹੱਕ, ਸਾਡੀਆਂ ਨੌਕਰੀਆਂ ਕਿੱਥੇ ਹਨ? ਵੋਟਾਂ ਵੇਲੇ ਤਾਂ ਸਾਡੇ ਮੋਢਿਆਂ ਤੇ ਹੱਥ ਮਾਰਦੇ ਹਨ, ਬੱਲੇ ਬੱਲੇ ਕਰਾਉਂਦੇ ਹਨ। ਉਸ ਤੋਂ ਬਾਅਦ ਈਦ ਦਾ ਚੰਦ ਬਣ ਜਾਂਦੇ ਨੇ, ਮੁੜ ਕੇ ਵੋਟਾਂ ਵੇਲੇ ਦਿਖਦੇ ਹਨ, ਉਸ ਤੋਂ ਬਾਅਦ ਕੋਈ ਨਹੀਂ ਦਿਖਦਾ।
ਭਗਵੰਤ ਮਾਨ ਜੀ ਨੇ ਸਰਕਾਰ ਬਣਨ ਤੋਂ ਪਹਿਲਾਂ, ਸਾਡੇ ਜਿਹੜੇ ਅੱਜ ਮੌਜੂਦਾ ਮੁੱਖ ਮੰਤਰੀ ਹਨ, ਉਹਨਾਂ ਨੇ ਇੱਕ ਗੱਲ ਕਹੀ ਸੀ, ਜਿਹੜੇ ਸਾਡੇ ਐਮਐਲਏ ਹੋਣਗੇ ਆਮ ਜਨਤਾ ਦੇ ਵਿੱਚ ਹੋਣਗੇ, ਆਮ ਕਮੇਟੀਆਂ ਦੇ ਵਿੱਚ ਹੋਣਗੇ ਔਰ ਜਿਹੜੇ ਵੀ ਤੁਹਾਡੇ ਦੇ ਵਿੱਚੋਂ ਹੀ, ਆਮ ਜਨਤਾ ਦੇ ਵਿੱਚੋਂ ਹੀ ਦਿੱਤੇ ਜਾਣਗੇ। ਅੱਜ ਕੀ ਹੋ ਰਿਹਾ ਹੈ? ਕਾਂਗਰਸ ਦੇ ਵਿੱਚੋਂ ਨਿਕਲ ਕੇ ਆ ਰਹੇ ਆ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ। ਸਾਡੀਆਂ ਸੰਸਥਾਵਾਂ ਬਥੇਰੀਆਂ, ਧਾਰਮਿਕ ਸੰਸਥਾਵਾਂ ਬਹੁਤ ਨੇ, ਨੌਜਵਾਨ ਬਹੁਤ ਬੁਲਾਰੇ ਹਨ, ਉਹਨਾਂ ਦੇ ਵਿੱਚੋਂ ਨਹੀਂ ਇੱਕ ਨੂੰ ਵੀ ਟਿਕਟ ਨਹੀਂ ਦਿੱਤੀ ਜਾਂਦੀ, ਕਿਉਂਕਿ ਅੱਜ ਸਾਡੇ ਉੱਪਰ ਇੱਕ ਉਹ ਬਹੁਤ ਵੱਡਾ ਕਹਿਰ ਢਾਇਆ ਗਿਆ ਹੈ। ਪਿਛਲੀਆਂ ਸਰਕਾਰਾਂ ਵੇਲੇ ਸਾਡਾ ਬਿਜਲੀ ਦਾ ਬਿੱਲ ਚਾਰ ਸੌ ਯੂਨਿਟ ਮਾਫੀ ਸੀਗਾ, ਜਿੱਦੇ ਦਾ ਛੇ ਸੌ ਯੂਨਿਟ ਮਾਫੀ ਹੋਇਆ, ਜਨਰਲ ਦਾ ਵੀ ਮਾਫ ਨਾਲ ਕੀਤਾ ਗਿਆ ਔਰ ਸਾਡੇ ਗਰੀਬ ਜਨਤਾ ਦੇ ਬਿੱਲ ਆਉਣੇ ਸ਼ੁਰੂ ਹੋ ਗਏ ਹਨ। ਕਿਸੇ ਦਾ ਸਤਾਈ ਹਜ਼ਾਰ, ਕਿਸੇ ਦਾ ਉੱਨੀ ਹਜ਼ਾਰ ਆਮ ਦੇਖਿਆ ਜਾ ਰਿਹਾ ਹੈ। ਔਰ ਮੈਂ ਵੀ ਇਹ ਸਤਾਈ ਸੌ ਦਾ ਬਿੱਲ ਭਰ ਕੇ ਚੁੱਕਿਆ, ਮੇਰਾ ਵੀ ਛੇ ਸੌ ਯੂਨਿਟ ਮਾਫੀ ਸੀਗਾ, ਚਾਰ ਸੌ ਯੂਨਿਟ ਪਿਛਲਾ ਮੇਰਾ ਬਿੱਲ ਹੀ ਨਹੀਂ ਆਇਆ ਔਰ ਛੇ ਸੌ ਜ਼ਿਆਦਾ ਹੋਇਆ ਜਦ ਦੇ ਬਿੱਲ ਆਉਣੇ ਸ਼ੁਰੂ ਹੋ ਗਏ ਆ। ਤੇ ਦੇਖੋ, ਇਹ ਸਾਡੇ ਜਿੰਨੀਆਂ ਵੀ ਮਾਰਾਂ ਹਨ ਸਾਡੇ ਗਰੀਬਾਂ ਦੇ ਉੱਪਰ ਹਨ। ਪੰਦਰਾਂ ਪਰਸੈਂਟ ਸਾਡੇ ਉੱਪਰ ਰਾਜ ਕਰ ਰਿਹਾ, ਅਸੀਂ ਪਚਾਸੀ ਪਰਸੈਂਟ ਕੁੱਟ ਰਹੇ ਹਾਂ, ਕਿਉਂਕਿ ਅਸੀਂ ਇਕੱਲੇ ਇਕੱਲੇ ਹਾਂ। ਸਾਨੂੰ ਇੱਕ ਝੰਡੇ ਥੱਲੇ ਆਉਣਾ ਚਾਹੀਦਾ, ਸਾਨੂੰ ਇੱਕ ਸਟੇਜ ਮਿਲ ਗਿਆ, ਸਾਨੂੰ ਇੱਕ ਪਾਰਟੀ ਮਿਲ ਗਈ ਹੈ। ਆਪ ਹੀ ਤੁਸੀਂ ਐਮਐਲਏ ਹੋ, ਆਪ ਹੀ ਤੁਸੀਂ ਉਮੀਦਵਾਰ ਹੋ, ਆਪ ਹੀ ਤੁਸੀਂ ਵੋਟਰ ਹੋ, ਆਪ ਹੀ ਤੁਸੀਂ ਸਭ ਕੁਝ ਹੋ, ਕਿਉਂਕਿ ਸਾਡਾ ਜਿਹੜਾ ਉਮੀਦਵਾਰ ਖੜੇਗਾ ਉਹ ਤੁਸੀਂ ਹੀ ਖੜੇ ਹੋ, ਤੁਸੀਂ ਸਾਡੇ ਵੋਟਰ ਹੋ, ਤੁਸੀਂ ਆਪ ਹੀ ਤੁਸੀਂ ਵੋਟਰ ਹੋ ਤੇ ਆਪ ਹੀ ਸਪੋਰਟਰ ਹੋ, ਆਪ ਹੀ ਸਭ ਕੁਝ ਹੋ। ਤੇ ਧਨਾਢ ਲੋਕ ਕੀ ਹੁੰਦੇ ਆ, ਉਹਨਾਂ ਨੇ ਦੋ ਨੰਬਰ ਦਾ ਪੈਸਾ ਬਥੇਰਾ ਬਣਾਇਆ ਹੁੰਦਾ ਸਰਕਾਰ ਵੇਲੇ ਦਾ, ਆ ਇਲੈਕਸ਼ਨ ਦੇ ਵੇਲੇ ਉਹਨਾਂ ਨੂੰ ਖਰਚਣ ਦਾ ਮੌਕਾ ਮਿਲ ਜਾਂਦਾ ਹੈ, ਮਾਰਦੇ ਨੇ ਨੌਜਵਾਨਾਂ ਦੇ ਮੋਢਿਆਂ ਤੇ ਉੱਤੇ ਹੱਥ ਚੱਕਦਾ ਡੱਬਾ, ਬਸ ਸਾਡੇ ਦੋ ਬੋਤਲਾਂ ਦੇ ਵਿੱਚ ਪਾਰ ਜਾਂਦੇ ਆ। ਵੀਰੋ, ਇਹ ਲਾਲਚ ਛੱਡ ਦਿਓ, ਜੇ ਤੁਸੀਂ ਹੱਕ ਲੈਣੇ ਆ ਨਾ, ਇਹ ਲਾਲਚ ਛੱਡ ਦਿਓ। ਜਿਹੜਾ ਕੋਈ ਲਾਲਚ ਦੇਣ ਆਉਂਦਾ ਨਾ, ਉਹਨੂੰ ਉਹਨੂੰ ਮੂੰਹ ਮੱਥੇ ਨਾ ਲਾਓ, ਆਪਣੀ ਗਲੀਆਂ ਦੇ ਵਿੱਚ ਵੜਨ ਨਾ ਦਿਓ। ਆਪਣਾ ਐਮਐਲਏ ਜਿਤਾਉਣਾ, ਆਪਣਾ ਐਮਪੀ ਕੋਈ ਜਿਤਾਉਣਾ ਤੇ ਇੱਕ ਮੁੱਠ ਹੋ ਜਾਓ। ਅਸੀਂ ਆਪਣਾ ਪਾਣੀ ਨਹੀਂ ਪੀਣਾ, ਆਪਣੇ ਘਰੋਂ ਰੋਟੀ ਖਾ ਕੇ ਚੱਲਣੀ ਹੈ, ਸਾਰਾ ਕੋਈ ਖਰਚਾ ਨਹੀਂ ਕਰਨਾ, ਕਿਉਂਕਿ ਸਾਡੇ ਗਰੀਬ ਹੋਊਗਾ, ਸਾਡੇ ਦੇ ਵਿੱਚੋਂ ਖੜੂਗਾ ਉਹ। ਤੇ ਦੂਸਰੇ ਨੰਬਰ ਤੇ ਮੈਂ ਥੋੜ੍ਹਾ ਜਿਹਾ ਕਿ ਚਾਨਣ ਆਪਣੇ ਉੱਪਰ ਪਾਉਣਾ ਚਾਹੁੰਦਾ। ਦਾਸ Jile Singh ਸਿੱਖ ਸ਼ਿਕਲੀਗਰ ਸੈੱਲ ਪੰਜਾਬ ਪ੍ਰਧਾਨ ਤੇ ਸ਼੍ਰੋਮਣੀ ਕਮੇਟੀ ਨੂੰ ਉੱਨੀ ਸੌ ਨੱਬੇ ਤੋਂ ਮੈਂ ਮੰਗ ਪੱਤਰ ਦਿੰਦਾ ਆ ਰਿਹਾ। ਛੇਵੇਂ ਪਾਤਸ਼ਾਹ ਵੇਲੇ, ਹਰਗੋਬਿੰਦ ਸਾਹਿਬ ਵੇਲੇ ਹਥਿਆਰ ਬਣਾਏ, ਜੰਗਾਂ ਯੁੱਧਾਂ ਦੇ ਵਿੱਚ ਲੜੇ, ਤੀਰ, ਤਲਵਾਰ, ਨੇਜੇ, ਬਰਛੇ, ਭਾਲੇ, ਐਸੀ ਜੰਗ ਐਸੀ ਯੁੱਧ ਕੋਈ ਨਹੀਂ ਜਿਹਦੇ ਵਿੱਚ ਸ਼ਿਕਲੀਗਰ ਸਿੱਖ ਸ਼ਹੀਦ ਨਾ ਹੋਇਆ ਹੋਵੇ। ਭਾਈ ਨਾਨੂ ਜੀ, ਬਾਬਾ ਆਲਮ ਜੀ ਔਰ ਜਿੰਨੇ ਵੀ ਭਾਈ ਮਤੀ ਮਨੀ ਸਿੰਘ ਜੀ, ਭਾਈ ਦਿਆਲਾ ਜੀ, ਬਾਬਾ ਬਾਗ ਸਿੰਘ, ਬਾਬਾ ਬਾਜ ਸਿੰਘ, ਕਿੰਨੇ ਕੁ ਸ਼ਹੀਦੀਆਂ ਗਿਣਦੀਏ, ਕਿਉਂਕਿ ਕੋਈ ਸਮਾਂ ਮਿਲੂਗਾ ਹੋਰ ਵੀ ਵਿਸਤਾਰ ਸਹਿਤ ਗੱਲਾਂ ਕਰਾਂਗੇ। ਤੇ ਅੱਜ ਸਾਨੂੰ ਸ਼੍ਰੋਮਣੀ ਕਮੇਟੀ ਨੇ, ਮੈਂ ਉੱਨੀ ਸੌ ਨੱਬੇ ਤੋਂ ਮੰਗ ਪੱਤਰ ਦਿੰਦਾ ਰਿਹਾ, ਸਾਡੇ ਘਰ ਬਣਾ ਦਿਓ, ਸਾਡੇ ਬੱਚਿਆਂ ਨੂੰ ਪੜ੍ਹਾ ਦਿਓ, ਸਾਨੂੰ ਕੋਈ ਜ਼ਮੀਨ ਦਾ ਟੁਕੜਾ ਦੇ ਦਿਓ ਜਿਹੜੇ ਸਰਕਾਰੀ ਦੇ ਬੈਠੇ ਜਿਨ੍ਹਾਂ ਦੇ ਸਿਰਾਂ ਤੇ ਛੱਤ ਹੈ ਨਹੀਂ। ਤੇ ਉਹਨਾਂ ਨੂੰ ਤੇ ਐਸਾ ਕੁਛ ਅੱਜ ਤੱਕ ਸ਼੍ਰੋਮਣੀ ਕਮੇਟੀ ਨੇ ਕੋਈ ਐਸਾ ਕੰਮ ਨਹੀਂ ਕੀਤਾ ਜੋ ਗਰੀਬ ਨੂੰ ਕਿਸੇ ਅੰਗ ਲਾਇਆ ਹੋਵੇ, ਕਿਸੇ ਗਰੀਬ ਦੀ ਗੱਲ ਕੀਤੀ ਹੋਵੇ। ਜਿਹੜਾ ਧਰਮ ਦਾ ਪ੍ਰਚਾਰ ਕਰਦੇ ਆ ਸਿਰਫ ਸਟੇਜਾਂ ਦੇ ਉੱਪਰ, ਅਖਬਾਰਾਂ ਦੇ ਉੱਪਰ, ਟੀਵੀ ਦੇ ਉੱਪਰ ਆਉਂਦਾ। ਜ਼ਮੀਨੀ ਪੱਧਰ ਤੇ ਅੱਜ ਕੋਈ ਹੋਇਆ ਹੁੰਦਾ ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਸਿੱਖ ਗਰੀਬ ਨਹੀਂ ਸੀ ਰਹਿੰਦਾ ਕੋਈ। ਤੇ ਉਸ ਉਪਰੰਤ ਤੇ ਇਹ ਗੱਲਾਂ ਬਹੁਤ ਨੇ ਕਹਿਣ ਦੀਆਂ। ਦੂਸਰੇ ਨੰਬਰ ਤੇ ਮੈਂ ਇੱਕ ਗੱਲ ਹੋਰ ਕਹੂੰਗਾ, ਜਿੰਨਾ ਵੀ ਆਪਣੇ ਸ਼ਹਿਰਾਂ ਦੇ ਵਿੱਚ ਰੇਹੜੀਆਂ ਲੱਗੀਆਂ ਹੋਈਆਂ ਨੇ, ਫੜੀਆਂ ਲੱਗੀਆਂ ਹੋਈਆਂ ਨੇ, ਉਹ ਸਬਜ਼ੀ ਜਦ ਖਰੀਦਦੇ ਆ ਉਹ ਟੈਕਸ ਭਰਦੇ ਆ ਸਰਕਾਰ ਦਾ, ਟੈਕਸ ਭਰਦੇ ਆ ਸਰਕਾਰ ਦਾ, ਤੇ ਉਹਨਾਂ ਨੂੰ ਧੁੱਪੇ ਖੜਨਾ ਪੈਂਦਾ ਹੈ। ਕੋਈ ਸਿਰਾਂ ਤੇ ਛੱਤ ਨਹੀਂ, ਕੋਈ ਬੱਲਬ ਨਹੀਂ, ਕੋਈ ਪੱਖਾ ਨਹੀਂ। ਹਾਲਾਂਕਿ ਸਰਕਾਰ ਦਾ ਟੈਕਸ ਭਰ ਕੇ ਸੌਦਾ ਵੇਚ ਰਹੇ ਆ, ਉਹਨਾਂ ਨੂੰ ਕੋਈ ਦੁਕਾਨਾਂ ਨਹੀਂ ਹੈਗੀਆਂ। ਤੇ ਦੂਸਰੇ ਨੰਬਰ ਤੇ ਹੁਣ ਸਰਕਾਰ ਨੇ ਜਿਹੜੇ ਆਪਾਂ ਨੂੰ ਲੋਨ ਮਿਲਦੇ ਸੀ ਉਹ ਪੈਂਤੀ ਪਰਸੈਂਟ ਮਾਫੀ ਦੇ ਲੋਨ ਮਿਲਦੇ ਸੀ, ਪੈਂਤੀ ਪਰਸੈਂਟ ਗਰੀਬ ਨੂੰ ਮਾਫ ਹੁੰਦਾ ਸੀ ਉਹਦੇ ਵਿੱਚੋਂ। ਹਰੇਕ ਗਰੀਬ ਆਪਣਾ ਕਾਰੋਬਾਰ ਚਲਾਉਣ ਦੇ ਵਿੱਚ, ਬੱਚਿਆਂ ਨੂੰ ਪਾਲਣ ਦੇ ਵਿੱਚ ਉਹਦਾ ਉਹ ਯੋਗਦਾਨ ਸੀਗਾ। ਤੇ ਦੂਸਰੇ ਨੰਬਰ ਤੇ ਅੱਜ ਉਹ ਸਾਡਾ ਪੈਂਤੀ ਪਰਸੈਂਟ ਮਾਫ ਕਰ ਦਿੱਤਾ ਗਿਆ, ਤੇ ਉਹ ਕੱਟ ਦਿੱਤਾ ਗਿਆ, ਸਰਕਾਰ ਨੇ ਖਤਮ ਕਰ ਦਿੱਤਾ। ਅੱਜ ਜਿਹੜਾ ਸਾਨੂੰ ਦਸ ਹਜ਼ਾਰ, ਤੀਹ ਹਜ਼ਾਰ, ਤੀਹ ਹਜ਼ਾਰ ਬੈਂਕਾਂ ਰਾਹੀਂ ਲੋਨ ਮਿਲ ਰਿਹਾ ਹੈ, ਉਹਦਾ ਵਿਆਜ ਬਾਰਾਂ ਪਰਸੈਂਟ ਅਸੀਂ ਦੇ ਰਹੇ ਹਾਂ। ਉਹੀ ਵਿਆਜ ਅੰਬਾਨੀ ਅਡਾਨੀ ਸਰਕਾਰ ਨੂੰ ਦੇ ਰਿਹਾ ਹੈ, ਉਹੀ ਵਿਆਜ ਅਸੀਂ ਗਰੀਬ ਫੜੀ ਰੇਹੜੀ ਰੇਹੜੀ ਵਾਲੇ ਜਾਂ ਦਿਹਾੜੀ ਕਰਨ ਵਾਲੇ ਮਜ਼ਦੂਰ ਉਹੀ ਬਾਰਾਂ ਪਰਸੈਂਟ ਵਿਆਜ ਉਹ ਦੇ ਰਹੇ ਹੈ। ਸਾਨੂੰ ਅੰਬਾਨੀਆਂ ਅਡਾਨੀਆਂ ਦੇ ਨਾਲ ਜੋੜ ਦਿੱਤਾ ਗਿਆ ਹੈ। ਇਸ ਤਰ੍ਹਾਂ ਅੱਜ ਉਹ ਹੈਲੀਕਾਪਟਰਾਂ ਦੇ ਵਿੱਚ, ਜਹਾਜ਼ਾਂ ਦੇ ਵਿੱਚ ਜਾਂਦੇ ਨੇ ਉਹ ਮਾਲਕ ਨੇ, ਅਸੀਂ ਸਾਈਕਲਾਂ ਦੇ ਉੱਪਰ ਜਾਂਦੇ ਹਾਂ। ਸਾਡੇ ਕਿਤੇ ਦਾ ਪੱਖਾ ਨਹੀਂ ਹੈਗਾ, ਸਿਰਾਂ ਤੇ ਕੋਈ ਛੱਤ ਨਹੀਂ ਹੈਗੀ। ਰਾਤ ਨੂੰ ਕੋਈ ਰੇਹੜੀ ਫੜੀ ਲਾਉਂਦਾ ਜਾਂ ਕੋਈ ਹੋਰ ਦੁਕਾਨਦਾਰੀ ਕਰਦਾ ਹੈ, ਉਹਨੂੰ ਬੱਲਬ ਦੀ ਵੀ ਕੋਈ ਸੁਵਿਧਾ ਨਹੀਂ ਹੈ, ਕੋਈ ਪੱਖੇ ਦੀ ਵੀ ਸੁਵਿਧਾ ਨਹੀਂ ਹੈ। ਮੀਂਹ ਹਨੇਰੀ ਦੇ ਵਿੱਚ ਵੀ ਉਹ ਦੁ- ਦੁਪਹਿਰੇ ਉੱਥੇ ਖੜਾ ਰਹਿੰਦਾ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ। ਤੇ ਸਰਕਾਰ ਨੇ ਤਾਂ ਸਾਨੂੰ ਅਮੀਰਾਂ ਨਾਲ ਜੋੜਿਆ ਤੇ ਸਾਨੂੰ ਸਾਡੇ ਪੱਖ ਦੇ ਵਿੱਚ ਸਾਨੂੰ ਦਿੱਤਾ ਕੀ ਆ? ਨੌਕਰੀਆਂ ਸਾਡੀਆਂ ਖੋਹ ਲਈਆਂ, ਹੱਕ ਸਾਡੇ ਖੋਹ ਲਏ, ਤੇ ਸਾਡੇ ਵਾ ਸਾਡੇ ਘਰੇ ਵੋਟਾਂ ਲੈਣ ਵਾਸਤੇ ਕਿਉਂ ਆਉਂਦੇ ਨੇ? ਫਿਰ ਵੋਟਾਂ ਸਾਡੇ ਲਵੇ ਕਿਉਂ ਮੰਗੀਆਂ ਜਾਂਦੀਆਂ ਨੇ? ਫਿਰ ਅਸੀਂ ਉਹਨਾਂ ਨੂੰ ਵੋਟਾਂ ਕਿਉਂ ਪਾਈਏ?